ਤਰਨਤਾਰਨ ਦੇ ਵਿੱਚ 400 ਕਰੋੜ ਤੋਂ ਜ਼ਿਆਦਾ ਦੀ ਹੈਰੋਇਨ ਬਰਾਮਦ। ਪਹਿਲਾਂ 5 ਕਿਲੋ ਹੈਰੋਇਨ ਦੇ ਨਾਲ ਤਸਕਰ ਨੂੰ ਕੀਤਾ ਸੀ ਕਾਬੂ। ਨਿਸ਼ਾਨਦੇਹੀ ਤੇ 80 ਕਿਲੋ drugs ਦੀ ਬਰਾਮਦਗੀ। ਮੋਹਾਲੀ 'ਚ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਫਾਇਰਿੰਗ। ਅਣਪਛਾਤੇ ਬਾਈਕ ਸਵਾਰਾਂ ਨੇ ਕੋਠੀ ਤੇ ਵਰਾਈਆਂ ਗੋਲੀਆਂ। ਸੀਸੀਟੀਵੀ ਦੇ ਵਿੱਚ ਬਾਈਕ ਤੇ ਭੱਜਦੇ ਨਜ਼ਰ ਆ ਰਹੇ ਨੇ ਦੋ ਹਮਲਾਵਰ। ਨੰਗਲ 'ਚ ਤੇਂਦੂਏ ਦੀ ਦਹਿਸ਼ਤ, ਇੱਕ ਦਰਖਤ ਤੇ ਦਿਖਿਆ ਤੇਂਦੂਆ। ਜੰਗਲਾਤ ਵਿਭਾਗ ਦੀ ਟੀਮ ਨੇ ਕਰੜੀ ਮੁਸ਼ੱਕਤ ਤੋਂ ਬਾਅਦ ਕੀਤਾ ਕਾਬੂ। ਬਠਿੰਡਾ 'ਚ ਸੜਕ ਹਾਦਸੇ ਦੇ ਵਿੱਚ ਮਹਿਲਾ ਪੁਲਿਸ ਕਰਮੀ ਦੀ ਮੌਤ। ਸਕੂਟੀ ਤੇ ਜਾ ਰਹੀ ਰਮਨਦੀਪ ਕੌਰ ਨੂੰ ਕਿਸੇ ਵਾਹਨ ਨੇ ਮਾਰੀ ਟੱਕਰ, ਮੌਕੇ ਤੇ ਹੋਈ ਮੌਤ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਪ੍ਰਧਾਨ ਮੰਤਰੀ ਅੱਗੇ ਚੁੱਕਿਆ ਬੰਦੀ ਸਿੰਘਾਂ ਦਾ ਮੁੱਦਾ। ਪਾਣੀਆਂ ਸਣੇ ਪੰਜਾਬ ਦੇ ਧਾਰਮਿਕ ਤੇ ਸਿਆਸੀ ਮਸਲਿਆਂ ਤੇ ਵੀ ਕੀਤੀ ਚਰਚਾ। ਨਸ਼ਾ ਮੁਕਤ ਯਾਤਰਾ ਤਹਿਤ ਅੱਜ ਨਵਾਂ ਸ਼ਹਿਰ ਪਹੁੰਚਣਗੇ cm mann ਅਤੇ ਕੇਜਰੀਵਾਲ। ਪਿੰਡ ਪੱਧਰ ਤੇ ਬਣੀ ਡਿਫੈਂਸ ਕਮੇਟੀ ਦੇ ਮੈਂਬਰਾਂ ਦੇ ਨਾਲ ਕਰਨਗੇ ਸਿੱਧਾ ਸੰਵਾਦ। ਕੇਜਰੀਵਾਲ ਬੋਲੇ, ਹੁਣ ਨਸ਼ੇ ਨੂੰ ਖਤਮ ਕਰਕੇ ਹੀ ਰਹਿਣਗੇ ਪੰਜਾਬ ਦੇ 3 ਕਰੋੜ ਲੋਕ। ਗਵਰਨਰ ਤੇ ਪ੍ਰੈਜ਼ੀਡੈਂਟ ਦੇ ਲਈ ਸਮਾਂ ਸੀਮਾ ਨੂੰ ਲੈ ਕੇ ਰਾਸ਼ਟਰਪਤੀ ਦੇ ਸੁਪਰੀਮ ਕੋਰਟ ਨੂੰ 14 ਸਵਾਲ ਪੁੱਛਿਆ। ਜੇ ਸੰਵਿਧਾਨ ਦੇ ਵਿੱਚ ਕੋਈ ਸਮਾਂ ਸੀਮਾ ਤੈਅ ਨਹੀਂ ਤਾਂ ਕੀ ਕੋਰਟ ਕਰ ਸਕਦੀ ਹੈ ਤੈਅ? ਸੀਨੀਅਰ ਕਾਂਗਰਸ ਆਗੂ ਪੀ ਚਿਦੰਬਰਮ ਨੇ ਇੰਡੀਆ ਗੱਠਜੋੜ ਤੇ ਚੁੱਕੇ ਸਵਾਲ। ਬੋਲੇ, ਮੈਨੂੰ ਨਹੀਂ ਦਿਖਦਾ ਗੱਠਜੋੜ ਦਾ ਕੋਈ ਭਵਿੱਖ। ਬੀਜੇਪੀ ਨੂੰ ਦੱਸਿਆ ਸਭ ਤੋਂ ਸੰਗਠਿਤ ਪਾਰਟੀ। ਅਮਰੀਕੀ ਰਾਸ਼ਟਰਪਤੀ ਦੇ ਬਿਆਨ ਤੇ ਭੜਕੀ ਕੰਗਨਾ ਰਣੌਤ, ਟਰੰਪ ਨੂੰ ਦੱਸਿਆ ਅਸਫਲ। ਪਾਰਟੀ ਦੇ ਇਤਰਾਜ਼ ਤੇ ਡਿਲੀਟ ਕੀਤੀ ਪੋਸਟ। ਟਰੰਪ ਨੇ ਕਿਹਾ ਸੀ ਐਪਲ ਭਾਰਤ ਦੇ ਵਿੱਚ ਨਾ ਕਰੇ ਨਿਵੇਸ਼। ਸੋਨੇ ਦੇ ਰੇਟਾਂ ਦੇ ਵਿੱਚ ਭਾਰੀ ਗਿਰਾਵਟ, 2000 ਰੁਪਏ ਤੱਕ ਸਸਤਾ ਹੋਇਆ ਗੋਲਡ, 92,000 ਨੇੜੇ ਪਹੁੰਚੀ ਕੀਮਤ। ਪਿਛਲੇ ਦਿਨੀ 1 ਲੱਖ ਤੋਂ ਪਾਰ ਹੋ ਗਿਆ ਸੀ ਸੋਨਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਤਰਨਤਾਰਨ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਤਰਨਤਾਰਨ ਦੇ ਵਿੱਚ ਸਰਹੱਦੀ ਜ਼ਿਲ੍ਹੇ ਦੇ ਵਿੱਚ 425 ਕਰੋੜ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਵੱਡੀ ਕਾਮਯਾਬੀ ਕਹਿ ਸਕਦੇ ਹਾਂ। 425 ਕਰੋੜ ਦੀ ਹੈਰੋਇਨ ਯਾਨੀ ਕਿ 85 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਪਹਿਲਾਂ ਦਰਅਸਲ 5 ਕਿਲੋ ਹੈਰੋਇਨ ਦੇ ਨਾਲ ਇੱਕ ਮੁਲਜ਼ਮ ਨੂੰ ਕਾਬੂ ਕੀਤਾ ਜਾਂਦਾ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਸ ਦੀ ਨਿਸ਼ਾਨਦੇਹੀ ਤੇ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਮੁਲਜ਼ਮ ਦੇ ਵੱਲੋਂ ਅੱਗੇ ਕਿਸੇ ਦਾ ਨਾਮ ਲਿਆ ਜਾਂਦਾ ਤੇ ਉਸ ਦੀ ਨਿਸ਼ਾਨਦੇਹੀ ਤੇ ਦੂਜੀ ਜਗ੍ਹਾ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ, ਜਿੱਥੇ ਕਿ 80 ਕਿਲੋ ਹੋਰ ਹੈਰੋਇਨ ਬਰਾਮਦ ਕੀਤੀ ਗਈ ਹੈ। drugs ਦੀ ਨਸ਼ੇ ਦੀ ਬਹੁਤ ਵੱਡੀ ਖੇਪ ਕਹੀ ਜਾ ਸਕਦੀ ਹੈ 85 ਕਿਲੋ। ਜੇਕਰ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਇਸ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ 425 ਕਰੋੜ ਰੁਪਏ ਇਸ ਦੀ ਕੀਮਤ ਬਣਦੀ ਹੈ, ਕਿਉਂਕਿ ਸਰਹੱਦੀ ਜ਼ਿਲ੍ਹਾ ਤਰਨਤਾਰਨ ਜਿਹੜਾ ਕਿ ਬਿਲਕੁਲ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦਾ ਹੈ ਤੇ ਸਰਹੱਦ ਦੇ ਜ਼ਰੀਏ ਲਗਾਤਾਰ ਇਸ ਤਰੀਕੇ ਦੇ ਨਾਲ ਤਸਕਰੀ ਦੀ ਇਹ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਸਿੱਧਾ ਰੁਖ ਕਰਾਂਗੇ ਤਰਨਤਾਰਨ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਸਰਦਾਰ ਅਰੋੜਾ ਜੁੜ ਚੁੱਕੇ ਨੇ। ਸਰਦਾਰ, ਤੇ drugs ਦੀ ਹੈਰੋਇਨ ਦੀ ਬਹੁਤ ਵੱਡੀ ਖੇਪ ਕਹੀ ਜਾ ਸਕਦੀ ਹੈ, 85 ਕਿਲੋ drugs ਬਰਾਮਦ ਕੀਤੀ ਜਿਸ ਤੇ ਕਿ 425 ਕਰੋੜ ਇਸ ਦੀ ਕੀਮਤ ਬਣਦੀ ਹੈ। ਵਿਸਥਾਰ ਦੇ ਨਾਲ ਜਾਣਕਾਰੀ ਦਿਓ ਕਿ ਕਿਵੇਂ ਇਹ ਪੂਰੀ ਕਾਮਯਾਬੀ ਹਾਸਲ ਹੁੰਦੀ ਹੈ, ਪਹਿਲਾਂ ਵਾਲੇ ਮੁਲਜ਼ਮ ਦੀ ਕਦੋਂ ਗ੍ਰਿਫਤਾਰੀ ਹੋਈ ਤੇ ਉਸ ਦੀ ਨਿਸ਼ਾਨਦੇਹੀ ਤੇ ਕਦੋਂ ਇਹ ਪੁਲਿਸ ਨੇ ਕਾਰਵਾਈ ਕੀਤੀ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਪਹਿਲਾਂ tarn taran police ਵੱਲੋਂ ਜਿਹੜੀ ਆ ਕੱਲ ਸ਼ਾਮ ਨੂੰ 5 ਕਿਲੋ ਦੇ ਕਰੀਬ ਹੀਰੋਇਨ ਦੀ ਰਿਕਵਰੀ ਕੀਤੀ ਜਾਂਦੀ ਹੈ ਔਰ ਦੱਸ ਦਈਏ ਕਿ ਇਸ ਦਾ ਟਵੀਟ ਜਿਹੜਾ ਹੈ ਪੰਜਾਬ ਦੇ ਜਿਹੜੇ dgp ਨੇ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ ਵੱਲੋਂ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਨੇ, ਉਸ ਟੀਮਾਂ ਦੇ ਤਹਿਤ ਇਹ ਸਾਰੀ ਕਾਰਵਾਈ ਜਿਹੜੀ ਹੈ ਚੱਲੀ ਹੈ। ਪਹਿਲਾਂ 5 ਕਿਲੋ ਸ਼ਾਮ ਨੂੰ ਰਿਕਵਰੀ ਹੁੰਦੀ ਹੈ ਅਤੇ ਉਸ ਜਿਹੜਾ ਇੱਕ ਨਸ਼ਾ ਤਸਕਰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਦੀ ਨਿਸ਼ਾਨਦੇਹੀ ਤੇ 80 ਕਿਲੋ ਦੇ ਕਰੀਬ ਹੀਰੋਇਨ ਦੀ ਰਿਕਵਰੀ ਜਿਹੜੀ ਹੈ ਹੋਰ ਕੀਤੀ ਜਾਂਦੀ ਹੈ। ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੱਲੇ ਵੀ ਜਾਂਚ ਜਿਹੜੀ ਆ ਪੁਲਿਸ ਵੱਲੋਂ ਜਾਰੀ ਹੈ ਤੇ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ ਇਸ ਮਾਮਲੇ ਤੇ 3 ਵਜੇ ਦੇ ਕਰੀਬ ਜਿਹੜੀ ਆ ਦੁਪਹਿਰ 3 ਵਜੇ ਦੇ ਕਰੀਬ ਪ੍ਰੈਸ ਕਾਨਫਰੰਸ ਕਰਨਗੇ। ਜੇ ਗੱਲ ਕੀਤੀ ਜਾਵੇ ਤਾਂ ਇਸ ਟੀਮ ਦੇ ਵਿੱਚ ਜੇ ਗੱਲ ਕੀਤੀ ਜਾਵੇ ਹੋਰ ਅਧਿਕਾਰੀ ਵੀ ਜਿਹੜੇ ਨੇ ਸ਼ਾਮਲ ਨੇ, ਜਿਨ੍ਹਾਂ ਵੱਲੋਂ ਇਹ ਸਾਰੀ ਰਿਕਵਰੀ ਤੇ ਕੰਮ ਕੀਤਾ ਗਿਆ। ਤਰਨਤਾਰਨ ਦੇ ਐਸਐਸਪੀ ਐਸਪੀਡੀ ਅਜੇ ਰਾਜ ਸਿੰਘ ਅਤੇ ਡੀਐਸਪੀਡੀ ਜਿਹੜੇ ਨੇ ਉਹ ਵੀ ਇਸ ਦੇ ਨਾਲ ਹੀ ਸੰਬੰਧਿਤ ਨੇ ਅਤੇ ਸੀਆਈ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਨੇ ਹੋਰ ਇਸ ਰਿਕਵਰੀ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਵੱਲੋਂ ਇੱਕ ਤਸਕਰ ਨੂੰ ਗ੍ਰਿਫਤਾਰ ਕਰਕੇ ਜਿਹੜਾ ਇਹ ਰਿਕਵਰੀ ਜਿਹੜੀ ਹੈ ਏਡੀ ਵੱਡੀ ਮਾਤਰਾ 'ਚ ਕੀਤੀ ਗਈ ਹੈ। ਔਰ ਇਸ ਤਸਕਰ ਦੇ ਤਾਰ ਦੱਸਿਆ ਜਾ ਰਿਹਾ ਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਵੀ ਜੁੜਦੇ ਨੇ ਔਰ ਹੋਰ ਸਪਲਾਈ ਚੇਨ ਜਿਹੜੀ ਹੈ ਇਸ ਦੀ ਆਸ-ਪਾਸ ਦੇ ਪੰਜਾਬ ਦੇ ਅਲੱਗ-ਅਲੱਗ ਏਰੀਏ ਦੇ ਵਿੱਚ ਸਪਲਾਈ ਕਰਦਾ ਸੀ ਅਤੇ ਕੱਲ ਜਿਹੜੀ ਰਿਕਵਰੀ ਹੋਈ ਆ 5 ਕਿਲੋ ਦੀ, ਉਸ ਤੋਂ ਬਾਅਦ ਸ਼ਾਮ ਨੂੰ ਹੀ ਜਿਹੜੀ ਆ 80 ਕਿਲੋ ਦੀ ਉਸ ਦੀ ਹੀ ਨਿਸ਼ਾਨਦੇਹੀ ਤੇ ਰਿਕਵਰੀ ਜਿਹੜੀ ਆ ਕੀਤੀ ਗਈ ਆ। ਉਸ ਕੋਲੋਂ ਉਹਦਾ ਰਿਮਾਂਡ ਵੀ ਜਿਹੜਾ ਲਿਆ ਗਿਆ ਸੀ। ਉਸ ਤੋਂ ਬਾਅਦ ਇਹ ਸਾਰੀ ਜਿਹੜੀ ਆ ਪੁਲਿਸ ਵੱਲੋਂ ਜਿਹੜੀ ਆ ਕਾਰਵਾਈ ਕੀਤੀ ਗਈ ਆ। ਹੁਣ ਇਸ ਮਾਮਲੇ ਤੇ ਦੱਸਿਆ ਜਾ ਰਿਹਾ ਕਿ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ ਨੇ ਜਿਹੜੇ ਨੇ ਉਹ 3 ਵਜੇ ਦੇ ਕਰੀਬ ਦੁਪਹਿਰੇ ਜਿਹੜੀ ਆ ਪ੍ਰੈਸ ਕਾਨਫਰੰਸ ਕਰਨਗੇ। ਜੀ
ਇਸ ਆਧਾਰ ਤੇ ਹੈਰੋਇਨ ਦੀ ਬਰਾਮਦਗੀ ਕੀ ਸਰਹੱਦ ਦੇ ਬਿਲਕੁਲ ਨੇੜੇ ਹੋਈ ਹੈ ਜਾਂ ਕਿਸੇ ਹੋਰ ਜਗ੍ਹਾ ਇਸ ਨੂੰ ਲੁਕਾ ਕੇ ਰੱਖਿਆ ਗਿਆ ਸੀ ਜਿਹੜੀ ਜਿਸ ਤਸਕਰ ਦੀ ਗ੍ਰਿਫਤਾਰੀ ਹੋਈ ਹੈ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਤਰਨਤਾਰਨ ਸਰਹੱਦੀ ਏਰੀਏ ਦੇ ਵਿੱਚ ਹਾਲੇ ਜ਼ਿਕਰਯੋਗ ਇਹ ਆ ਰਿਹਾ ਕਿ ਸਰਹੱਦੀ ਏਰੀਏ ਦੇ ਵਿੱਚ ਆਸ-ਪਾਸ ਦੇ ਵਿੱਚ ਲੁਕਾ ਕੇ ਇਸ
ਪੰਜਾਬ ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ, ਜਦੋਂ tarn taran police ਨੇ 85 ਕਿਲੋ heroin recover ਕੀਤੀ ਹੈ। ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by SSP Abhimanyu Rana, Tarn Taran Police has recovered 85 kg heroin and arrested one Amarjot Singh of Bhittewind, Amritsar. Recovered 85 kgs of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ 5 ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ 40 ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖ ਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ 40 ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link UK based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕੀਤੇ ਜਾ ਰਹੇ। More arrest are likely. Punjab Police is totally committed to eliminate drugs from Punjab and make Punjab drugs free by 31st May.
Punjab ਦੇ dgp ਗੌਰਵ ਯਾਦਵ ਦੇ ਵੱਲੋਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਪੁਲਿਸ ਨੇ ਪੂਰੀ ਕਾਮਯਾਬੀ ਹਾਸਲ ਕੀਤੀ ਹੈ। dgp ਨੇ ਕਿਹਾ ਕਿ ਤਿੰਨ ਪੜਾਵਾਂ ਦੇ ਦਰਅਸਲ ਤਿੰਨ ਕਿਸ਼ਤਾਂ ਦੇ ਵਿੱਚ ਇਹ ਹੈਰੋਇਨ ਦੀ ਬਰਾਮਦਗੀ ਹੋਈ ਹੈ। ਪਹਿਲਾਂ ਇੱਕ ਮੁਲਜ਼ਮ ਦੀ ਗ੍ਰਿਫਤਾਰੀ ਹੁੰਦੀ ਹੈ ਜਿਸ ਦੇ ਕੋਲੋਂ 5 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਤੇ ਉਸ ਦੀ
Tarn Taran police ਨੇ 85 ਕਿਲੋ heroin recover ਕੀਤੀ ਹੈ। ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by SSP Abhimanyu Rana, Tarn Taran Police has recovered 85 kg heroin and arrested one Amarjot Singh of Bhittewind, Amritsar, recovered 85 kgs of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ 5 ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ 40 ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖ ਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ 40 ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link UK based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕੀਤੇ ਜਾ ਰਹੇ। More arrest are likely. Punjab Police is totally committed to eliminate drugs from Punjab and make Punjab drugs free by 31st May.
Heroin ਦੀ ਵੱਡੀ ਬਰਾਮਦਗੀ ਹੋਈ ਹੈ, 425 ਕਰੋੜ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਦੇ ਵਿਚਾਲੇ ਪੰਜਾਬ ਦੇ dgp ਗੌਰਵ ਯਾਦਵ ਦੇ ਵੱਲੋਂ ਵਿਸਥਾਰ ਦੇ ਨਾਲ ਦੱਸਿਆ ਗਿਆ ਕਿ ਕਿਵੇਂ ਪੁਲਿਸ ਨੇ ਇਹ ਪੂਰੀ ਕਾਰਵਾਈ ਕੀਤੀ ਹੈ। ਪਹਿਲਾਂ ਇੱਕ ਮੁਲਜ਼ਮ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ 5 ਕਿਲੋ ਹੈਰੋਇਨ ਬਰਾਮਦ ਹੋਈ ਤੇ ਉਸ ਦੀ ਨਿਸ਼ਾਨਦੇਹੀ ਤੇ ਉਸ ਤੋਂ ਅੱਗੇ ਅਲੱਗ-ਅਲੱਗ ਜਗ੍ਹਾਵਾਂ ਤੇ 40-40 ਕਿਲੋ ਹੈਰੋਇਨ ਬਰਾਮਦ ਹੋਈ, ਤਾਂ ਕੁੱਲ ਮਿਲਾ ਕੇ 85 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਲਗਾਤਾਰ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਵੀ ਤਰਨਤਾਰਨ ਤੋਂ ਜੁੜੇ ਹੋਏ ਨੇ। ਸਿਧਾਰਥ, ਹੋਰ ਵਿਸਥਾਰ ਦੇ ਨਾਲ ਪੰਜਾਬ ਦੇ dgp ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਤਿੰਨ ਪੜਾਵਾਂ ਦੇ ਵਿੱਚ, ਤਿੰਨ ਕਿਸ਼ਤਾਂ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਹੈ, ਕੁੱਲ ਮਿਲਾ ਕੇ 85 ਕਿਲੋ ਹੈਰੋਇਨ ਦੀ ਬਰਾਮਦਗੀ ਹੁੰਦੀ ਹੈ।
ਬਿਲਕੁਲ ਇਹ ਗੱਲ ਕੀਤੀ ਜਾਵੇ ਤਾਂ dgp ਦਾ ਜਿਹੜਾ ਬਿਆਨ ਵੀ ਜਿਹੜਾ ਇਸ ਮਾਮਲੇ ਦੇ ਉੱਪਰ ਸਾਹਮਣੇ ਆ ਗਿਆ ਔਰ ਦੱਸ ਦਈਏ ਕਿ 85 ਕਿਲੋ ਹੀਰੋਇਨ ਦੀ ਜਿਹੜੀ ਰਿਕਵਰੀ ਹੋਈ ਹੈ ਤੇ ਇਹ ਤਿੰਨ ਜਗ੍ਹਾਵਾਂ ਤੋਂ ਜਿਹੜੀ ਰਿਕਵਰੀ ਹੋਈ। ਪਹਿਲਾਂ 5 ਕਿਲੋ ਦੀ ਹੁੰਦੀ ਹੈ, ਉਸ ਤੋਂ ਬਾਅਦ ਅਗਲੀ ਕੜੀ ਦੀ ਕੜੀ ਜਿਹੜੀ ਜੁੜਦੀ ਹੈ, ਜਿਸ ਤੋਂ ਬਾਅਦ 85 ਕਿਲੋ ਦੀ ਰਿਕਵਰੀ ਹੁੰਦੀ ਹੈ। ਤੇ ਇੱਕ ਅਹਿਮ ਜਾਣਕਾਰੀ ਉਹਨਾਂ ਵੱਲੋਂ ਇਹ ਵੀ ਸਾਂਝੀ ਕੀਤੀ ਗਈ ਹੈ ਕਿ ਜਿਹੜੀ ਪਾਕਿਸਤਾਨੀ ਬੇਸਡ ISI ਦੇ ਨਾਲ ਵੀ ਰਿਲੇਸ਼ਨ ਜਿਹੜੇ ਨੇ ਦੱਸੇ ਜਾ ਰਹੇ ਨੇ, ਕਿਉਂਕਿ ਨਾਰਕੋ ਟੈਰਰਿਜ਼ਮ ਦਾ ਮਾਮਲਾ ਇਹ ਕਹਿ ਸਕਦੇ ਹਾਂ। ਔਰ ਕਈ ਇੱਕ ਜਿਹੜਾ ਸਮਗਲਰ ਸੀ ਉਸ ਦੇ ਵੱਲੋਂ ਜਿਹੜੀ ਆ ਵਾਸ਼ਿੰਗ ਮਸ਼ੀਨ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਕਈ ਜਗ੍ਹਾਵਾਂ ਅਤੇ ਹੋਰ ਜਗ੍ਹਾਵਾਂ, ਇਸ ਤੋਂ ਇਲਾਵਾ ਵੀ ਜਿਹੜੀਆਂ ਜਗ੍ਹਾਵਾਂ ਨੇ ਉੱਥੇ ਜਿਹੜੀ ਆ ਹੀਰੋਇਨ ਜਿਹੜੀ ਆ ਲੁਕਾ ਕੇ ਰੱਖੀ ਗਈ ਆ। ਔਰ ਇੱਕ ਇਹ ਵੀ ਗੱਲ ਦੱਸਦੀ ਕਿ ਜੋਤਾ ਸੰਧੂ ਨਾਮ ਦਾ ਜਿਹੜਾ ਸਮਗਲਰ ਜਿਹੜਾ ਪੁਲਿਸ ਨੇ ਜਿਹੜਾ ਦੱਸਿਆ ਜਾ ਰਿਹਾ ਕਿ ਅਰੈਸਟ ਕੀਤਾ, ਅਮਰਜੋਤ ਸਿੰਘ ਜਿਸ ਦਾ ਨਾਮ ਹੈ, ਔਰ ਇਸ ਦੇ ਵੱਲੋਂ ਹੀ ਇਹ ਸਾਰਾ ਮੋਡਿਊਲ ਰਨਿੰਗ ਕੀਤਾ ਜਾਂਦਾ ਸੀ ਅਤੇ ਇਸ ਦੇ ਕੋਲੋਂ ਜਦੋਂ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਤਾਂ ਇਸ ਦੇ ਕੋਲੋਂ 5 ਕਿਲੋ ਹੀਰੋਇਨ ਦੀ ਰਿਕਵਰੀ ਹੁੰਦੀ ਹੈ। ਉਸ ਤੋਂ ਬਾਅਦ ਅੱਗੇ ਕੜੀ ਧੜ ਕੜੀ ਜਿਹੜੀ ਹੈ ਜੁੜਦੀ ਜਾਂਦੀ ਹੈ, ਜਿਸ ਤੋਂ ਬਾਅਦ ਰਾਤ ਤੱਕ ਜਿਹੜੀ ਹੈ 85 ਕਿਲੋ ਹੀਰੋਇਨ ਜਿਹੜੀ ਹੈ tarn taran police ਜਿਹੜੀ ਹੈ ਰਿਕਵਰ ਕਰ ਲੈਂਦੀ ਆ। ਅਤੇ ਹੋਰ ਇਸ ਤੋਂ ਬਾਅਦ ਜਿਹੜੀ ਜਾਣਕਾਰੀ ਹੈ ਉਹ tarn taਰਨ ਦੇ SSP Abhimanyu Rana ਜਿਹੜੇ ਨੇ ਉਹ 3 ਵਜੇ ਦੇ ਕਰੀਬ ਪ੍ਰੈਸ ਵਾਰਤਾ ਕਰਨਗੇ ਉਸ ਦੇ ਸਬੰਧ ਵਿੱਚ ਅਤੇ ਅਹਿਮ ਖੁਲਾਸੇ ਜਿਹੜੇ ਨੇ ਹੋਰ ਹੋਣਗੇ, ਕਿਸ ਤਰੀਕੇ ਰਾਹੀਂ ਇਹ ਹੀਰੋਇਨ ਵੇਚੀ ਜਾਂਦੀ ਸੀ ਅਤੇ ਇਹਨਾਂ ਦੇ ਜਿਹੜੇ ਫਾਰਵਰਡ ਲਿੰਕ ਅਤੇ ਪਾਕਿਸਤਾਨ ਤੋਂ ਇਲਾਵਾ ਹੋਰ ਕਿਸ ਕਿਸ ਜਗ੍ਹਾਵਾਂ ਤੇ ਨਹੀਂ ਜਿਹੜੇ ਹੀਰੋਇਨ ਦੀ ਰਿਕਵਰੀ ਆਉਂਦੀ ਸੀ ਔਰ ਕਿਸ ਤਰੀਕੇ ਨਾਲ ਵੇਚੀ ਜਾਂਦੀ, ਕਿਉਂਕਿ ਇੰਟਰਨੈਸ਼ਨਲ ਗਰੁੱਪ ਜਿਹੜਾ ਹੀਰੋਇਨ ਤਸਕਰੀ ਦਾ ਉਹਦੇ ਨਾਲ ਇਸਦੇ ਜਿਹੜੇ ਨੇ ਤਾਰ ਜੁੜਦੇ ਹੋਏ ਦਿਖਾਈ ਦੇ ਰਹੇ ਨੇ। ਜੀ।
ਹਾਂ ਠੀਕ ਹੈ ਸਿਧਾਰਥ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ tarntaਰਨ ਦੇ ਨਾਲ ਜੁੜੀ ਹੋਈ ਇਹ ਵੱਡੀ ਜਾਣਕਾਰੀ, ਵੱਡੀ ਖਬਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। 425 ਕਰੋੜ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ, 85 ਕਿਲੋ ਹੈਰੋਇਨ ਬਰਾਮਦ ਹੋਈ ਹੈ। ਤਿੰਨ ਪੜਾਵਾਂ, ਤਿੰਨ ਕਿਸ਼ਤਾਂ ਦੇ ਵਿੱਚ ਦਰਅਸਲ ਇਹ ਪੂਰੀ ਬਰਾਮਦਗੀ ਕੀਤੀ ਗਈ ਹੈ। ਇੱਕ ਨਸ਼ਾ ਤਸਕਰ ਨੂੰ ਜੋ ਕਿ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕਿ ਯੂਕੇ ਬੇਸਡ ਮੁਲਜ਼ਮਾਂ ਦੇ ਨਾਲ, ਤਸਕਰਾਂ ਦੇ ਨਾਲ ਸਬੰਧ ਸਾਹਮਣੇ ਆਏ ਨੇ।
ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ, ਜਦੋਂ tarntaran police ਨੇ 85 ਕਿਲੋ heroin recover ਕੀਤੀ ਹੈ। ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by SSP Abhimanyu Rana, Tarn Taran Police has recovered 85 kg heroin and arrested one Amarjot Singh of Bhittewind, Amritsar, recovered 85 kgs of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ 5 ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ 40 ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖ ਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ 40 ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link UK based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ISI ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕੀਤੇ ਜਾ ਰਹੇ। More arrest are likely. Punjab Police is totally committed to eliminate drugs from Punjab and make Punjab drugs free by 31st.
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਥੋੜੀ ਦੇਰ ਦੇ ਵਿੱਚ ਨਵਾਂ ਸ਼ਹਿਰ ਪਹੁੰਚਣਗੇ CM Mann ਅਤੇ ਕੇਜਰੀਵਾਲ। ਨਵਾਂ ਸ਼ਹਿਰ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਜਾਵੇਗੀ। ਪਿੰਡ ਪੱਧਰ ਤੇ ਬਣੀ ਡਿਫੈਂਸ ਕਮੇਟੀ ਦੇ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਵੇਗੀ, ਸਿੱਧਾ ਸੰਵਾਦ ਕੀਤਾ ਜਾਵੇਗਾ। ਨਸ਼ੇ ਦੇ ਖਾਤਮੇ ਨੂੰ ਲੈ ਕੇ ਸਰਕਾਰ ਦਾ ਮਹਾਜਨ ਸੰਪਰਕ ਅਭਿਆਨ ਲਗਾਤਾਰ ਜਾਰੀ ਹੈ ਤੇ ਇਸੇ ਨੂੰ ਲੈ ਕੇ ਅੱਜ ਜਿੱਥੇ ਕਿ ਪੰਜਾਬ ਭਰ ਦੇ ਵਿੱਚ drugs ਦੇ ਖਿਲਾਫ, ਨਸ਼ੇ ਦੇ ਖਿਲਾਫ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਤੇ ਇਸ ਦੇ ਵਿਚਾਲੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਅੱਜ ਨਵਾਂ ਸ਼ਹਿਰ ਤੋਂ ਕੀਤੀ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਇਸ ਨੂੰ ਲੈ ਕੇ ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਪਹੁੰਚਣਗੇ। ਉੱਥੇ ਪਿੰਡ ਪੱਧਰ ਤੇ ਜੋ ਕਿ ਡਿਫੈਂਸ ਕਮੇਟੀ ਬਣਾਈ ਗਈ, ਉਹਨਾਂ ਦੇ ਮੈਂਬਰਾਂ ਦੇ ਨਾਲ ਵੀ ਸਿੱਧਾ ਸੰਵਾਦ ਕੀਤਾ ਜਾਵੇਗਾ। ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਵੇਗੀ ਕਿ ਵੱਖ-ਵੱਖ ਕਮੇਟੀਆਂ ਕਿਵੇਂ drugs ਦੇ ਖਿਲਾਫ, ਨਸ਼ੇ ਦੇ ਖਿਲਾਫ ਕੰਮ ਕਰ ਰਹੀਆਂ ਤੇ ਉਸ ਕੰਮ ਦੇ ਵਿੱਚ ਹੋਰ ਕਿਵੇਂ ਤੇਜ਼ੀ ਲਿਆਂਦੀ ਜਾਵੇ। ਤਾਂ ਥੋੜੀ ਦੇਰ ਦੇ ਵਿੱਚ ਨਵਾਂ ਸ਼ਹਿਰ ਪਹੁੰਚ ਰਹੇ ਨੇ ਮੁੱਖ ਮੰਤਰੀ ਮਾਨ ਅਤੇ ਅਰਵਿੰਦ ਕੇਜਰੀਵਾਲ। ਨਵਾਂ ਸ਼ਹਿਰ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਦਰਅਸਲ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਟਵੀਟ ਕੀਤਾ। ਉਹਨਾਂ ਲਿਖਿਆ ਕਿ ਪਿਛਲੇ ਮਹੀਨੇ punjab police ਅਤੇ ਪੰਜਾਬ ਸਰਕਾਰ ਨੇ ਨਸ਼ੇ ਖਿਲਾਫ ਲੜਾਈ ਸ਼ੁਰੂ ਕੀਤੀ ਸੀ। ਪਹਿਲੀ ਵਾਰ ਵੱਡੇ ਲੈਵਲ ਤੇ ਨਸ਼ੇ ਦੇ ਤਸਕਰਾਂ ਦੇ ਖਿਲਾਫ ਐਕਸ਼ਨ ਹੋ ਰਿਹਾ। ਅੱਜ ਤੋਂ ਪੰਜਾਬ ਦੇ ਵਿੱਚ ਨਵੀਂ ਮੁਕਤੀ ਯਾਤਰਾ ਸ਼ੁਰੂ ਹੋ ਰਹੀ ਹੈ। ਇਹ ਯਾਤਰਾ ਪੰਜਾਬ ਦੇ ਹਰ ਪਿੰਡ ਅਤੇ ਹਰ ਵਾਰਡ ਦੇ ਵਿੱਚ ਪਹੁੰਚੇਗੀ। ਇਸ ਯਾਤਰਾ ਦੇ ਲਈ ਹੁਣ ਲੋਕਾਂ ਨੂੰ ਨਸ਼ਾ ਮੁਕਤੀ ਮੁਹਿੰਮ ਦੇ ਨਾਲ ਜੋੜਿਆ ਜਾਵੇਗਾ। ਹਰ ਪਿੰਡ ਅਤੇ ਹਰ ਵਾਰਡ ਦੇ ਵਿੱਚ ਲੋਕ ਸਹੁੰ ਚੁੱਕਣਗੇ ਕਿ ਕਦੇ ਖੁਦ ਨਸ਼ਾ ਨਹੀਂ ਕਰਨਗੇ, ਕੋਈ ਵੀ ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਨਹੀਂ ਵੇਚੇਗਾ ਤੇ ਨਸ਼ਾ ਪੀੜਤਾਂ ਦਾ ਇਲਾਜ ਕਰਵਾ ਕੇ ਉਹਨਾਂ ਨੂੰ ਨਸ਼ੇ ਤੋਂ ਬਾਹਰ ਕੱਢਣਗੇ। ਤਾਂ ਅਰਵਿੰਦ ਕੇਜਰੀਵਾਲ ਦੇ ਲਈ ਬਕਾਇਦਾ ਟਵੀਟ ਕਰਦੇ ਹੋਏ ਵਿਸਥਾਰ ਦੇ ਨਾਲ ਇਸ ਪੂਰੀ ਨਸ਼ਾ ਮੁਕਤੀ ਯਾਤਰਾ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਹਰ ਜ਼ਿਲ੍ਹੇ ਤੱਕ, ਹਰ ਪਿੰਡ ਪਿੰਡ ਤੱਕ, ਹਰ ਘਰ ਤੱਕ ਇਹ ਯਾਤਰਾ ਪਹੁੰਚੇਗੀ, ਜਿਸ ਦੀ ਕਿ ਅੱਜ ਨਵਾਂ ਸ਼ਹਿਰ ਤੋਂ ਸ਼ੁਰੂਆਤ ਕੀਤੀ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਦਰਅਸਲ ਮੁੱਖ ਮੰਤਰੀ ਮਾਨ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨਵਾਂ ਸ਼ਹਿਰ ਪਹੁੰਚਣਗੇ। ਤਾਂ ਨਵਾਂ ਸ਼ਹਿਰ ਤੋਂ ਨਸ਼ਾ ਮੁਕਤੀ ਯਾਤਰਾ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ, ਜੋ ਕਿ ਪੰਜਾਬ ਭਰ ਦੇ ਵਿੱਚ ਯਾਤਰਾ ਪਹੁੰਚੇਗੀ, ਜਿਵੇਂ ਕਿ ਅਰਵਿੰਦ ਕੇਜਰੀਵਾਲ ਦੇ ਟਵੀਟ ਕਰਦੇ ਹੋਏ ਇਸ ਬਾਰੇ ਦੱਸਿਆ ਗਿਆ। ਉੱਥੇ ਪਿੰਡ ਪੱਧਰ ਤੇ ਬਣੀ ਡਿਫੈਂਸ ਕਮੇਟੀ ਦੇ ਮੈਂਬਰਾਂ ਦੇ ਨਾਲ ਵੀ ਸਿੱਧਾ ਸਿੱਧਾ ਸੰਵਾਦ ਕੀਤਾ ਜਾਵੇਗਾ। ਤਾਂ ਸਿੱਧਾ ਰੁਖ ਕਰਾਂਗੇ ਨਵਾਂ ਸ਼ਹਿਰ ਦਾ, ਕਿੱਥੋਂ ਕਿ ਮੇਰੇ ਸਹਿਯੋਗੀ ਪੰਕਜ ਕਪਾਹੀ ਲਾਈਵ ਜੁੜ ਚੁੱਕੇ ਨੇ। ਪੰਕਜ, ਅੱਜ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਕਦੋਂ ਤੱਕ ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ, ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ?
ਨਸ਼ਾ ਮੁਕਤ ਬਣਾਵਾਂਗੇ। ਆਓ ਸ਼ੁਰੂ ਕਰੀਏ ਪਿੰਡ ਤੋਂ ਪੰਜਾਬ ਤੱਕ।
ਦੇਖੋ, ਅਗਲੇ ਅੱਧੇ ਘੰਟੇ ਦੇ ਅੰਦਰ ਅੰਦਰ ਮੁੱਖ ਮੰਤਰੀ bhagwant mann ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਵਾਂ ਸ਼ਹਿਰ ਪਹੁੰਚਣਗੇ, ਕਿਉਂਕਿ ਪੰਜਾਬ ਸਰਕਾਰ ਨੇ ਟੀਚਾ ਰੱਖਿਆ ਕਿ 31 ਮਈ ਤੱਕ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ।
ਅਸੀਂ ਤਿਆਰ ਹਾਂ, ਤੁਸੀਂ ਵੀ ਤਿਆਰ ਹੋ। ਬੁਰਾਈ ਵਿਰੁੱਧ ਲੜਨ ਵਾਲਾ ਪੰਜਾਬ, ਸਾਡਾ ਪੰਜਾਬ ਹੁਣ ਨਸ਼ਿਆਂ ਖਿਲਾਫ ਜੰਗ ਜਿੱਤਣ ਲਈ ਤਿਆਰ ਹੋ ਚੁੱਕਾ ਹੈ।
ਤਾਂ ਅਜਿਹੇ 'ਚ ਲੋਕਾਂ ਦੀ ਇਨਵੋਲਵਮੈਂਟ ਹੋਣੀ ਜ਼ਰੂਰੀ ਹੈ ਔਰ ਇਸੇ ਵਜ੍ਹਾ ਕਰਕੇ ਇਹ ਗ੍ਰਾਮ ਸਭਾ ਜਿਹੜੀਆਂ ਨੇ ਵੱਖ-ਵੱਖ ਥਾਵਾਂ ਤੇ ਰੱਖੀਆਂ ਗਈਆਂ, ਪਿੰਡਾਂ 'ਚ ਰੱਖੀਆਂ ਗਈਆਂ।
ਪੰਜਾਬ ਸਰਕਾਰ ਨੇ ਨਸ਼ਿਆਂ ਦੀ ਜੜ ਉਖਾੜਨ ਦੀ ਕਸਮ ਖਾਧੀ ਹੈ। ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਨਸ਼ਾ ਵੇਚਣ ਵਾਲਿਆਂ ਦੇ ਘਰ ਢਹਿ ਰਹੇ ਨੇ ਤੇ ਨਸ਼ੇ ਦੇ ਅੱਡੇ ਮਿੱਟੀ ਦੇ ਢੇਰ ਬਣ ਰਹੇ ਨੇ।
ਅਗਲੇ 15 ਦਿਨ ਇਹ ਤਕਰੀਬਨ 12,500 ਪਿੰਡ ਤੇ ਬਾਕੀ ਜਿਹੜੇ ਵਾਰਡ ਨੇ ਉਹਨਾਂ 'ਚ ਇਸੇ ਤਰੀਕੇ ਨਾਲ ਗ੍ਰਾਮ ਸਭਾ ਹੋਏਗੀ, ਲੋਕਾਂ ਨਾਲ ਗੱਲਬਾਤ ਕੀਤੀ ਜਾਏਗੀ।
1 ਮਾਰਚ ਤੋਂ ਸ਼ੁਰੂ ਹੋਈ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਤਹਿਤ ਹੁਣ ਤੱਕ ਜਿੱਥੇ ਜਿੱਥੇ ਵੀ ਤਸਕਰਾਂ ਦੀਆਂ ਜਾਇਦਾਦਾਂ ਤੇ ਬੁਲਡੋਜ਼ਰ ਚੱਲਿਆ ਹੈ, ਉੱਥੇ ਦੇ ਲੋਕਾਂ ਨੇ ਵੀ ਖੁਸ਼ੀ ਮਨਾਈ।
ਤਸਵੀਰਾਂ ਦੇ ਜ਼ਰੀਏ ਮੈਂ ਦਿਖਾਣਾ ਚਾਹੂੰਗਾ ਔਰ ਲੋਕਾਂ ਤੋਂ ਪੁੱਛਿਆ ਜਾਏਗਾ ਕਿ ਨਸ਼ੇ ਦਾ ਖਾਤਮਾ ਕਿਵੇਂ ਕੀਤਾ ਜਾ ਸਕਦਾ ਹੈ, ਨਸ਼ੇ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਔਰ ਇਹ ਕਾਫੀ ਅਹਿਮ ਹੈ।
ਹੁਣ ਤੱਕ 4920 ਨਸ਼ਾ ਤਸਕਰਾਂ ਤੇ FIR, ਕੁੱਲ 7889 ਤਸਕਰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ।
ਇੱਥੇ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਪੰਜਾਬ 'ਚ ਨਸ਼ਾ ਇੱਕ ਵੱਡੀ ਸਮੱਸਿਆ ਹੈ, 15 ਦਿਨਾਂ 'ਚ ਹੋਰ ਖਤਮ ਕਰਨਾ ਨਸ਼ਾ।
ਨਸ਼ਾ ਕਿਵੇਂ ਪੰਜਾਬ 'ਚ ਖਤਮ ਕੀਤਾ ਜਾ ਸਕਦਾ ਹੈ? ਕੀ ਵਜ੍ਹਾ ਹੈ ਕਿ ਪੰਜਾਬ 'ਚ ਇੰਨਾ ਨਸ਼ਾ ਵੱਧ ਰਿਹਾ ਹੈ?
ਦੇਖੋ, ਲਗਾਤਾਰ ਜਦੋਂ ਤੋਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਛੇੜਿਆ, ਮਾਨ ਸਰਕਾਰ ਵੱਲੋਂ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਦੇ ਲਈ ਜਿਹੜੀ ਪਹਿਲ ਕਦਮੀ ਕੀਤੀ ਜਾ ਰਹੀ ਹੈ, ਡੇ ਬਾਈ ਡੇ ਤੁਸੀਂ ਦੇਖ ਰਹੇ ਹੋ।
ਨਹੀਂ, ਨਸ਼ੇ ਦੀ ਆਦਤ ਹੈ ਪੰਜਾਬ 'ਚ ਕਈ ਥਾਵਾਂ ਤੇ ਲੋਕਾਂ ਨੂੰ, ਕਿਵੇਂ ਖਤਮ ਹੋ ਸਕਦਾ? ਲੋਕਾਂ ਤੋਂ ਸੁਝਾਅ ਲਿੱਤੇ ਜਾ ਰਹੇ ਹੈ, ਕੀ ਸੁਝਾਅ ਤੁਹਾਨੂੰ ਕੀ ਨਜ਼ਰ ਆਉਂਦਾ ਕਿ ਇਦਾਂ ਨਸ਼ਾ ਖਤਮ ਕੀਤਾ ਜਾ ਸਕਦਾ?
ਦੇਖੋ, ਜਿਹੜੀ ਨੌਜਵਾਨੀ ਆ ਉਹ ਬੇਰੁਜ਼ਗਾਰੀ ਤੋਂ ਤੰਗ ਆ ਕੇ ਜਿਹੜੀ ਨਸ਼ੇ ਦੀ ਦਲਦਲ ਵਿੱਚ ਗਈ ਹੈ, ਜਾਂ ਤਾਂ ਉਹ ਬ੍ਰੇਨ ਡਰੇਨ ਹੋ ਕੇ ਬਾਹਰ ਗਿਆ ਜਾਂ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਗਏ ਨੇ। ਨੌਜਵਾਨਾਂ ਨੂੰ ਬੇਰੁਜ਼ਗਾਰੀ ਇੱਕ ਵੱਡੀ ਵਜ੍ਹਾ ਆ।
ਬੇਰੁਜ਼ਗਾਰੀ ਇੱਕ ਵੱਡੀ ਵਜ੍ਹਾ।
ਅੱਜ ਤੱਕ ਜਿੰਨੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ, ਜਿਹਦੇ ਕਰਕੇ ਜਿਹੜਾ ਪੰਜਾਬ ਦਾ ਨੌਜਵਾਨ ਆ ਉਹ ਨਸ਼ਿਆਂ ਵੱਲ ਗਿਆ ਜਾਂ ਤਾਂ ਉਹ ਬਾਹਰ ਚਲਾ ਗਿਆ।
15 ਦਿਨਾਂ 'ਚ ਨਸ਼ਾ ਖਤਮ ਹੋ ਜਾਏਗਾ ਤੁਹਾਨੂੰ ਲੱਗਦਾ?
ਸਰ, 15 ਦਿਨਾਂ ਦੀ, ਇਹ 15 ਦਿਨਾਂ ਦੀ ਤਿਆਰੀ ਨਹੀਂ ਹੈਗੀ। ਪਿਛਲੇ ਘੱਟੋ ਘੱਟ 2.5-3 ਸਾਲਾਂ ਤੋਂ ਲਗਾਤਾਰ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਦੇ ਲਈ ਜਿਹੜਾ ਉਹ ਅਸੀਂ ਜਦੋਜਹਿਦ ਕਰ ਰਹੇ ਹਾਂ, ਪੰਜਾਬ ਸਰਕਾਰ ਜਿਹੜੀ ਜ਼ੋਰ ਲਾ ਰਹੀ ਹੈ, ਕਿਉਂਕਿ
ਠੀਕ ਹੈ, ਠੀਕ ਹੈ। ਤਾਂ ਇਸ ਵੇਲੇ ਤਸਵੀਰਾਂ ਵੀ ਅਸੀਂ ਦਿਖਾਵਾਂਗੇ ਔਰ ਇਹ 15 ਦਿਨਾਂ ਦੇ ਅੰਦਰ ਅੰਦਰ ਜਿਹੜੇ ਗ੍ਰਾਮ ਸਭਾਵਾਂ ਰੱਖੀਆਂ ਗਈਆਂ ਨੇ, ਇਸ ਦੇ ਵਿੱਚ ਹਰੇਕ ਗ੍ਰਾਮ ਸਭਾ 'ਚ ਵਿਧਾਇਕ ਮੌਜੂਦ ਰਹਿਣਗੇ, ਲੋਕਲ ਲੀਡਰ ਮੌਜੂਦ ਰਹਿਣਗੇ, ਪ੍ਰਸ਼ਾਸਨ ਮੌਜੂਦ ਰਹੇਗਾ ਔਰ ਮੁੱਖ ਮੰਤਰੀ bhagwant mann ਵੀ ਖੁਦ ਕਈ ਥਾਵਾਂ ਤੇ ਜਾਣਗੇ।
ਹਲੇ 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 ਹਲੇ
ਅੱਜ ਨਵਾਂ ਸ਼ਹਿਰ ਆ ਰਹੇ ਨੇ, ਸ਼ਾਮ ਨੂੰ ਜਲੰਧਰ ਜਾਣਗੇ, ਉਸ ਤੋਂ ਬਾਅਦ ਇੱਕ ਪ੍ਰੋਗਰਾਮ ਹੁਸ਼ਿਆਰਪੁਰ ਤੇ ਇੱਕ ਲੁਧਿਆਣੇ ਰੱਖਿਆ ਗਿਆ।
ਹਲੇ ਹਲੇ ਹਲੇ।
ਤਸਵੀਰਾਂ ਅਸੀਂ ਦਿਖਾਈਏ
उधर मैं अभी
ਜੀ
ਜਿਹੜਾ ਬੁਲਡੋਜ਼ਰ ਨੂੰ ਲੈ ਕੇ, ਜਿਹੜੀ ਬੁਲਡੋਜ਼ਰ ਦੇ ਨਾਲ ਲੋਕਾਂ ਦੇ ਘਰ ਤੋੜੇ ਗਏ, ਜਿਹੜੇ ਨਸ਼ਾ ਤਸਕਰ ਸੀਗੇ, ਉਹ ਹੈ ਇੱਕ ਮਸਲਾ। ਦੂਸਰਾ ਇਹ ਹੈ ਕਿ ਨਸ਼ੇ ਨੂੰ ਖਤਮ ਤਾਂ ਕੀਤਾ ਜਾ ਸਕਦਾ ਜੇ ਨਸ਼ੇ ਦੀ ਡਿਮਾਂਡ ਘਟੇ।
विपिन, दो लड़के भेज दे, एक उस साइड में, एक इस साइड में,
ਡਿਮਾਂਡ ਤਾਂ ਘਟ ਸਕਦੀ ਹੈ ਜੇਕਰ ਲੋਕਾਂ ਨੂੰ ਜਿਹੜੇ ਨਸ਼ੇ ਦੇ ਆਦੀ ਨੇ ਉਹਨਾਂ ਨੂੰ ਵਾਪਸ ਸਮਾਜ 'ਚ ਲਿਆਂਦਾ ਜਾਵੇ, ਉਹਨਾਂ ਨੂੰ ਨਸ਼ਾ ਛੁਡਵਾਇਆ ਜਾਵੇ।
दो लड़के आउट से।
ਤਾਂ ਇਸ ਦੇ ਵਿੱਚ ਹੈਲਥ ਡਿਪਾਰਟਮੈਂਟ ਦਾ ਵੀ ਇੱਕ ਵੱਡਾ ਰੋਲ ਜਿਹੜਾ ਵਾ ਉਹ ਹੈ। ਔਰ ਇੱਥੇ ਅੱਜ ਮਹਿਲਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਕਸਮ ਵੀ ਚੁਕਵਾਈ ਜਾਏਗੀ ਕਿ ਆਸ-ਪਾਸ ਜੇਕਰ ਕੋਈ ਨਸ਼ਾ ਕਰਦਾ ਤਾਂ ਨਸ਼ੇ ਤੋਂ ਰੋਕਿਆ ਜਾਵੇ। ਜੇ ਤੁਹਾਡੇ ਪਰਿਵਾਰ 'ਚ ਕੋਈ ਨਸ਼ਾ ਕਰਦਾ ਤਾਂ ਉਸ ਨੂੰ ਨਸ਼ੇ ਦੇ ਕਿੱਦਾਂ ਨੁਕਸਾਨ ਹੁੰਦੇ ਆ, ਕਿਵੇਂ ਪਰਿਵਾਰ ਉੱਜੜ ਜਾਂਦੇ ਆ।
Hello hello hello.
ਅਸੀਂ ਅੰਮ੍ਰਿਤਸਰ ਦੇਖਿਆ ਕਿ ਮਜੀਠੇ ਹਲਕੇ 'ਚ ਸ਼ਰਾਬ ਦੀ ਵਜ੍ਹਾ ਕਰਕੇ 25 ਤੋਂ ਵੱਧ ਮੌਤਾਂ ਹੋ ਗਈਆਂ। ਤਾਂ ਇਹ ਲੋਕਾਂ ਨੂੰ ਜਾਗਰੂਕਤਾ ਅਭਿਆਨ ਜਿਹੜਾ ਸਰਕਾਰ ਜਿਹੜਾ ਉਹ ਕਰ ਰਹੀ ਹੈ।
ਜੀ, ਠੀਕ ਹੈ।
ਪਰਮਿੰਦਰ।
ਹਾਂ, ਠੀਕ ਹੈ ਪੰਕਜ, ਪੂਰੀਆਂ ਤਸਵੀਰਾਂ ਵਿਖਾਉਣ ਲਈ, ਪੂਰੀ ਗੱਲਬਾਤ ਤੁਹਾਡਾ ਬਹੁਤ ਬਹੁਤ ਧੰਨਵਾਦ। ਥੋੜੀ ਦੇਰ ਦੇ ਵਿੱਚ ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਨਵਾਂ ਸ਼ਹਿਰ ਪਹੁੰਚ ਰਹੇ ਨੇ, ਜਿੱਥੇ ਕਿ ਨਸ਼ਾ ਮੁਕਤੀ ਯਾਤਰਾ ਦੀ ਅੱਜ ਸ਼ੁਰੂਆਤ ਕੀਤੀ ਜਾਵੇਗੀ। ਤਾਂ ਨਵਾਂ ਸ਼ਹਿਰ ਦੇ ਵਿੱਚ ਦਰਅਸਲ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸ ਵਾਸਤੇ ਥੋੜੀ ਦੇਰ ਦੇ ਵਿੱਚ ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਪਹੁੰਚਣਗੇ। ਦਰਅਸਲ 15 ਦਿਨਾਂ ਦੀ ਪੂਰੀ ਯਾਤਰਾ ਹੋਵੇਗੀ, ਹਰ ਜ਼ਿਲ੍ਹੇ ਨੂੰ, ਹਰ ਪਿੰਡ ਨੂੰ ਕਵਰ ਕੀਤਾ ਜਾਵੇਗਾ, ਲੋਕਾਂ ਤੱਕ ਪਹੁੰਚ ਕੀਤੀ ਜਾਵੇਗੀ, ਲੋਕਾਂ ਨੂੰ drugs ਦੇ ਖਿਲਾਫ, ਨਸ਼ੇ ਦੇ ਖਿਲਾਫ ਜਾਗਰੂਕ ਕੀਤਾ ਜਾਵੇਗਾ ਤੇ ਲੋਕਾਂ ਨੂੰ ਵੀ ਡਰੱਗ ਦੇ ਖਿਲਾਫ ਜੋ ਅਭਿਆਨ ਛੇੜਿਆ ਗਿਆ ਉਸ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਜਿਵੇਂ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਵੀ ਵਿਸਥਾਰ ਦੇ ਨਾਲ ਇਸ ਪੂਰੀ ਮੁਹਿੰਮ ਬਾਰੇ, ਇਸ ਯਾਤਰਾ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਨਵਾਂ ਸ਼ਹਿਰ ਤੋਂ ਦਰਅਸਲ ਇਸ ਦੀ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਨਵਾਂ ਸ਼ਹਿਰ ਦੇ ਵਿੱਚ ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਪਹੁੰਚਣਗੇ। ਇਸ ਦੌਰਾਨ ਪਿੰਡ ਪੱਧਰ ਤੇ ਬਣੀ ਡਿਫੈਂਸ ਕਮੇਟੀ ਦੇ ਮੈਂਬਰਾਂ ਦੇ ਨਾਲ ਵੀ ਸਿੱਧਾ ਸੰਵਾਦ ਕੀਤਾ ਜਾਵੇਗਾ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ
ਜਿਹੜੀ ਕਣਕ ਦੀ ਖਰੀਦ ਦੀ ਸਮਾਪਤੀ ਦਾ ਜਿਹੜਾ ਕੱਲ 15 ਅਪ੍ਰੈਲ ਲਾਸਟ ਡੇਟ ਸੀਗੀ, ਸੋ ਉਹਦੇ ਨਾਲ ਜੁੜੇ ਸਾਰੇ ਤੱਥ, ਟੋਟਲ ਪ੍ਰੋਕਿਉਰਮੈਂਟ ਦੇ ਦੌਰਾਨ ਜਿੰਨੀ ਐਕਸਰਸਾਈਜ਼ ਵੱਖ-ਵੱਖ ਸਾਈਡਾਂ ਤੋਂ ਡਿਪਾਰਟਮੈਂਟ ਨੇ ਕੀਤੀ ਆ, ਸੋ ਉਹ ਕੁਝ ਤੱਥ ਜਿਹੜੇ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸੋ ਸਭ ਤੋਂ ਜਿਹੜੀ ਸਾਨੂੰ ਤਸੱਲੀ ਵਾਲੀ ਗੱਲ ਇਹ ਆ ਕਿ ਸਾਡਾ ਸੀਜ਼ਨ ਨਿਰਵਿਘਨ ਚੱਲਿਆ। ਬੇਸ਼ੱਕ ਕੁਦਰਤ ਦੀਆਂ ਕੁਝ ਇੱਕ ਦੋ ਮਾਰਾਂ ਵਿੱਚ ਛੋਟੀਆਂ-ਮੋਟੀਆਂ ਪਈਆਂ ਨੇ, ਚਾਹੇ ਉਹ ਬਰਸਾਤ ਦੇ ਰੂਪ 'ਚ ਆ ਜਾਂ ਝੱਖੜ ਦੇ ਰੂਪ 'ਚ ਰਹੀ ਆ, ਪਰ ਇਹਦੇ ਬਾਵਜੂਦ ਜਿਹੜਾ ਸੀਜ਼ਨ ਆ ਉਹ ਖੂਬਸੂਰਤ ਰਿਹਾ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ। ਸੋ ਟੋਟਲ ਪੰਜਾਬ ਦੇ ਅੰਦਰ ਇਹਨਾਂ ਦਿਨਾਂ ਦੇ ਦੌਰਾਨ ਡੇਢ ਮਹੀਨੇ 'ਚ ਪੰਜਾਬ ਦੀਆਂ ਮੰਡੀਆਂ 'ਚ ਸਾਡੇ ਕੋਲ 7,24,405 ਕਿਸਾਨ ਜਿਹੜੇ ਆ ਉਹ ਆਪਣੀ ਫਸਲ ਨੂੰ ਲੈ ਕੇ ਆਏ ਆ। 7,24,405 ਕਿਸਾਨ ਆਪਣੇ ਜਿਹੜੇ ਉਹ ਮੰਡੀਆਂ ਦੇ ਵਿੱਚ ਫਸਲ ਲੈ ਕੇ ਆਏ ਆ। ਸੋ ਇਹ ਜਿੰਨੇ ਵੀ ਕਿਸਾਨ ਮੰਡੀ 'ਚ ਆਏ ਆ, ਇਹਨਾਂ ਦੁਆਰਾ ਮੰਡੀ ਦੇ ਵਿੱਚ 130,03,000 MT, 130,03,000 MT ਜਿਹੜੀ ਕਣਕ ਹੈ ਉਹ ਮੰਡੀ 'ਚ ਪਹੁੰਚੀ ਹੈ ਜਿਹੜੇ ਵੱਖ-ਵੱਖ ਖਰੀਦ ਕੇਂਦਰਾਂ ਦੇ ਉੱਤੇ। ਸੋ ਇਹ 1,30,000 ਜਿਹੜੀ ਅਰਾਈਵਲ ਸਾਡੇ ਕੋਲ ਪਹੁੰਚੀ ਹੈ, ਇਹਦੇ ਵਿੱਚੋਂ 119,23,600, 119,23,600 ਸਾਡੀਆਂ ਵੱਖ-ਵੱਖ ਜਿਹੜੀਆਂ ਸਰਕਾਰੀ ਏਜੰਸੀਜ਼ ਨੇ, ਮਾਰਕਫੈਡ ਹੈ, ਪਨਗਰੇਨ ਹੈ, ਪਨਸਪ ਹੈ ਜਾਂ FCI ਹੈ, ਇਹਨੇ ਖਰੀਦੀ ਹੈ। ਤੇ ਇਸ ਤੋਂ ਇਲਾਵਾ 10,79,000 ਇਹ ਜਿਹੜੇ ਉਹ ਪ੍ਰਾਈਵੇਟ ਖਰੀਦ ਪੰਜਾਬ 'ਚ ਹੋਈ ਹੈ। ਪਿਛਲੇ ਸਮਿਆਂ ਦੇ ਨਾਲੋਂ ਜਿਹੜੀ ਉਹ ਜ਼ਿਆਦਾ ਥੋੜੀ ਪੰਜਾਬ ਦੇ ਅੰਦਰ ਪ੍ਰਾਈਵੇਟ ਖਰੀਦ ਹੋਈ ਹੈ। ਸੋ ਮੈਂ ਇਹ ਕਹਿ ਸਕਦਾ ਕਿ ਜਿਹੜਾ ਉਹ ਟੋਟਲ ਅਰਾਈਵਲ ਜਿੰਨੀ ਮੰਡੀ 'ਚ ਆਈ ਹੈ ਉਹ ਅਸੀਂ ਕੰਪਲੀਟ ਜਿਹੜੀ ਉਹ ਕਰ ਚੁੱਕੇ ਹਾਂ, ਉਹਨੂੰ ਖਰੀਦ ਲਈ ਗਈ ਹੈ। ਸੋ ਇਹ ਜਿਹੜੀ 130 ਲੱਖ MT ਮੰਡੀ 'ਚ ਕਣਕ ਆਈ ਆ, ਉਹਦਾ ਜਿਹੜੀ ਖਰੀਦੀ ਗਈ ਆ, ਉਹਦੀ ਬਣਦੀ ਜਿਹੜੀ ਪੇਮੈਂਟ ਹੈ ਕਿਸਾਨ ਦੇ ਖਾਤੇ 'ਚ ਉਹ 28,500 ਕਰੋੜ ਰੁਪਇਆ 28,500 ਕਰੋੜ ਰੁਪਈਆ ਜੋ ਕਿਸਾਨ ਦਾ ਬਣਦਾ MSP ਦੇ ਮੁਤਾਬਕ, 2425 ਰੁਪਏ ਜੋ MSP ਆ, ਉਹ ਕਿਸਾਨ ਦੇ ਖਾਤਿਆਂ 'ਚ ਅਸੀਂ ਜਿਹੜੇ ਪਾ ਚੁੱਕੇ ਹਾਂ। ਸੋ ਮੁਕੰਮਲ ਤੌਰ ਤੇ ਕਿਸਾਨ ਨੂੰ ਜਿਹੜਾ ਉਹ ਮੰਡੀ 'ਚੋਂ ਵਿਹਲਾ ਕਰ ਦਿੱਤਾ ਗਿਆ। ਸੋ ਇਸ ਤੋਂ ਇਲਾਵਾ ਜਿਹੜੀ ਅਸੀਂ ਖਰੀਦੀ ਹੈ, ਜਿੰਨੀ ਵੀ ਕਣਕ ਖਰੀਦੀ ਹੈ, ਇਹਦੇ ਵਿੱਚੋਂ 1,51,000, ਨਹੀਂ, 104 ਲੱਖ, ਸੋਰੀ, 104 ਲੱਖ 51,000 ਇਹ ਅਸੀਂ ਇਹਦੀ ਲਿਫਟਿੰਗ ਕਰ ਚੁੱਕੇ ਹਾਂ ਤੇ ਰਹਿੰਦੀ ਜਿਹੜੀ ਲਿਫਟਿੰਗ ਹੈ 14 ਲੱਖ 72 ਹਜ਼ਾਰ, ਇਹ ਕਿਉਂਕਿ ਹਰ ਰੋਜ਼ ਅਸੀਂ 2.5 ਲੱਖ ਦੇ ਕਰੀਬ ਜਿਹੜੀ ਉਹ ਲਿਫਟਿੰਗ ਕਰਦੇ ਹਾਂ। ਸੋ 6 ਔਰ 7 ਦਿਨ ਦੇ ਅੰਦਰ ਜਿਹੜੀ ਲਿਫਟਿੰਗ ਹੈ, ਉਹ ਵੀ ਮੰਡੀਆਂ ਦੇ ਵਿੱਚੋਂ 100% ਜਿਹੜੀ ਉਹ ਅਸੀਂ ਪੂਰੀ ਕਰ ਲਵਾਂਗੇ। ਸੋ ਜਿਹੜੀ ਕਣਕ ਅਸੀਂ ਲਿਫਟਿੰਗ ਕੀਤੀ ਹੈ ਖਰੀਦਣ ਤੋਂ ਬਾਅਦ, ਇਹਦੇ ਵਿੱਚੋਂ 30 ਲੱਖ 4 ਹਜ਼ਾਰ।